ਪਤਾ ਨਹੀਂ ਕਿ ਉਹ ਬਾਥਰੂਮ ਦੀ ਲੱਭਾ ਇਹ ਏਦਾਂ ਪਤਾ ਨਹੀਂ ਕੀ ਹੋਇਆ ਹੋ ਸਕਦਾ ਨਾ ਕੋਈ ਪੇਸ਼ੈਂਟ ਦੇ ਨਾਲ ਆਉ ਮਤਲਬ ਉਹਦੀ ਪਛਾਣ ਵੀ ਨਹੀਂ ਹੋਈ ਅਸੇ ਜ਼ਿਆਦਾ ਕੋਈ ਲੱਗੋ ਸਰੀੰਜ ਜਾਂ ਤੇ ਇੰਜੈਕਸ਼ਨ ਲਾਇਆ ਹੋਵੇ ਹਾਂਜੀ ਸਰੀੰਜ ਦਾ ਕੋਈ ਕਵਰ ਜਾਂ ਲੱਭਾ ਸੀ ਜੀ ਲੱਗੂ ਬਾਥਰੂਮ ਜੋ ਰੱਖਿਆ ਲੱਗਦਾ ਕੋਡ ਉਹ ਹੋਵੇ ਕਹਿ ਨਹੀਂ ਸਕਦੇ ਜੀ ਮਸ਼ੀਨ ਦੀ ਹਾਲ ਨਹੀਂ ਉਹ ਬਰਾਡ ਡੇਡ ਸੀ ਜੀ ਤੁਹਾਡੀ ਦੇ ਉਸ ਵਾਅਦੇ ਬੰਦਾ ਦੇ ਆਪਣੇ ਆਪ ਦਾ ਪਿਆ ਦਾ ਸੀ ਨਹੀਂ ਕਿ ਚੱਲ ਉਹਦੀ ਮੌਰਸੀ ਵਿੱਚ ਅਸੀਂ ਦੀ ਡੈੱਡ ਬੋਡੀ ਰੱਖਤੀ ਆ ਉਹ ਪੋਸਟਮਾਰਟਮ ਤੋਂ ਬਾਅਦ ਹੀ ਕਹਿ ਸਕਦੇ ਆ ਕਿ ਉਹ ਮੇਰਾ ਨਾਮ ਆਜੀ ਡਾਕਟਰ ਗੁਰਸ਼ਰਨ ਤੋਂ ਕੀ ਹੋਇਆ ਜੀ ਮਾਮਲਾ ਇਹ ਜੀ ਸਾਡੇ ਕੋਲ ਮਤਲਬ ਇਥੇ ਵਾਰਡ ਦੇ ਬਾਥਰੂਮ ਵਿੱਚ ਇੱਕ ਬੰਦਾ ਜਿਹੜਾ ਉਹ ਮਤਲਬ ਮਰੀ ਹੋਈ ਹਾਲ ਦੇ ਵਿੱਚ ਸਾਨੂੰ ਲੱਭਾ ਤੇ ਉਹ ਅਸੀਂ ਇੱਥੇ ਜਦੋਂ ਲੈ ਕੇ ਆਏ ਆ ਤੇ ਉਹ ਵੇਖਿਆ ਸੀ ਉਹ ਡਿਕਲੇਅਰ ਮਤਲਬ ਡੈੱਡ ਸੀ ਉਹਦਾ ਹਾਂਜੀ ਕੀ ਉਹਦੀ ਪਛਾਣ ਹੈ ਪਛਾਣ ਦੀ ਪਛਾਣ ਨਹੀਂ ਹੋਈ ਕੋਈ ਨਾ ਉਹਦੇ ਕੋਈ ਮਤਲਬ ਡਾਕੂਮੈਂਟ ਵਗੈਰਾ ਵੀ ਨਹੀਂ ਹੈਗਾ ਉਹਦੇ ਕੋਲ ਤੇ ਉਹਦੀ ਅਨੋਨੀ ਹੈ ਜੀ ਉਹ ਅਨਨੋਨੀ ਹੀ ਲੱਗਦਾ ਕੀ ਹੋਇਆ ਹੋ ਸਕਦਾ ਪਤਾ ਨਹੀਂ ਜੀ ਉਹ ਬਾਥਰੂਮ ਦੀ ਲੱਭਾ ਇਹ ਇਦਾਂ ਪਤਾ ਨਹੀਂ ਕਿ ਉਹ ਹੋਣਾ ਹੋ ਸਕਦਾ ਨਾ ਕੋਈ ਪੇਸ਼ੈਂਟ ਦੇ ਨਾਲ ਆਉ ਮਤਲਬ ਉਹਦੀ ਪਛਾਣ ਵੀ ਨਹੀਂ ਹੋਈ ਦੱਸਿਆ ਜਾਰੇ ਕੋਈ ਲੱਗੋ ਸਰੀੰਜਾਂ ਤੇ ਇੰਜੈਕਸ਼ਨ ਲਾਇਆ ਦਾ ਜੀ ਹਾਂਜੀ ਸਰੀੰਜੇ ਦਾ ਕੋਈ ਕਵਰ ਜਿਹਾ ਲੱਭਾ ਸੀ ਉਹਦੇ ਲਾਗੂ ਬਾਦ ਫੋਮ ਜਿਹੜਾ ਖੜਿਆ ਲੱਗਦਾ ਕੋਈ ਹੋਰ ਹੋ ਸਕਦਾ ਕਹਿ ਨਹੀਂ ਸਕਦੇ ਜੀ ਕੁਝ ਨਹੀਂ ਮਸ਼ੀਨ ਦੇ ਹਾਲ ਨਹੀਂ ਉਹ ਬ੍ਰੌਡ ਡੇਟ ਸੀ ਤੁਹਾਡੇ ਜੇ ਇਸ ਹਾਲਾਤ ਚ ਬੰਦਾ ਲੱਭਿਆ ਆਖੜੇ ਦਾ ਪਿਆ ਦਾ ਨੂੰ ਹੁਣ ਕੀ ਕੀਤਾ ਜਾਏਗਾ ਉਹਦੀ ਮੋਰਚਰੀ ਵਿੱਚ ਸੀ ਜੀ ਡੈੱਡ ਬੋਡੀ ਦਿਖਾਤੀ ਐ ਉਹ ਪੋਸਟਮਾਰਟਮ ਤੋਂ ਬਾਅਦ ਹੀ ਕਹਿ ਸਕਦੇ ਆ ਕੀ ਉਹ ਰੀਜ਼ਨ ਹੋਊਗਾ ਕਿੰਨੀਆ ਸਰੀਰ ਰਿਕਵਰ ਹੋ ਗਿਆ ਦੇ ਲੱਗਦਾ ਮੈਂ ਇੱਕ ਸਿਰਿੰਜ ਦਾ ਕਵਰ ਹੀ ਲੱਭਾ ਦੀ ਉਹਦੇ ਲੱਗੋ ਹਾਂਜੀ ਰੈਪ ਜਿਹੜਾ ਹੁੰਦਾ ਵਾ ਹਾਂਜੀ ਉਹ ਲੱਗੋ ਕੋਈ ਮੀਡਲ ਚੈਸਿੰਗ ਨਹੀਂ ਹੋਰ ਨਹੀਂ ਹੋਈ ਤੇ ਕੋਈ ਕੀ ਮਿਲਿਆ ਉਹ ਕੋਰੇ ਕਿ ਮੋਟਰਸਾਈਕਲ ਵੀ ਕੀ ਲੱਭੀ ਉਹਦੇ ਕੋ ਚਾਬੀ ਲੱਭੀ ਇੱਕ ਮੋਬਾਈਲ ਫੋਨ ਲੱਭਾ ਵਾ ਜਿਹੜਾ ਕਿ ਮਤਲਬ ਔਨ ਨਹੀਂ ਹੋ ਰਿਹਾ ਤੇ ਉਹ ਕਹਿਆ ਜਾਵੇ ਕਿ ਇਹ ਲੱਗਦਾ ਕਿ ਉਹ ਜਿਸ ਦੇ ਨਾਲ ਆਇਆ ਸੀ ਉਹਦੇ ਹਾਲਾਤ ਐਕਚੁਅਲੀ ਅਸੀਂ ਵਾਰਡ ਵਿੱਚ ਜਾ ਕੇ ਇਹੀ ਇਨਕੁਆਰੀ ਕੀਤੀ ਆ ਨਾ ਕਿ ਉਹ ਪੇਸ਼ੈਂਟ ਸੀ ਕੋਈ ਐਂਡ ਨਾ ਉਹ ਕਿਸੇ ਪੇਸ਼ੈਂਟ ਦੇ ਨਾਲ ਐਜ਼ ਅ ਟੈਂਡੈਂਟ ਆਇਆ ਸੀ ਜਿਹੜੀ ਗੱਲ ਕਰੀ ਤੇ ਚੈੱਕ ਕਰਾ ਐਜੈਂਟਸ ਬਾਅਦ ਵਿੱਚ